ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਆਈਪੀਐਲ ਸ਼ੁਰੂ ਹੋਣ 'ਚ ਹੁਣ ਕੁਝ ਹੀ ਦਿਨ ਬਚੇ ਨੇ ਅਤੇ ਇਸ ਵਾਰ ਆਈਪੀਐਲ ਦੇ ਆਕਸ਼ਨ ਵੀ ਬੇਹੱਦ ਦਿਲਚਸਪ ਰਹੇ। ਸਭ ਤੋਂ ਦਿਲਚਸਪ ਸੀ ਸਿਕਸਰ ਕਿੰਗ Yuvraj Singh ਦੀ ਨਿਲਾਮੀ। Yuvraj Singh ਨੂੰ ਦਿੱਲੀ ਦੀ ਟੀਮ ਨੇ ਸਭ ਤੋਂ ਮਹਿੰਗੇ ਮੁੱਲ 'ਚ ਖਰੀਦਿਆ। ਯੁਵੀ ਨੂੰ ਦਿੱਲੀ ਡੇਅਰਡੇਵਿਲਸ ਦੀ ਟੀਮ ਨੇ ਸੋਲਾਂ ਕਰੋੜ ਰੁਪਏ 'ਚ ਖਰੀਦਿਆ, ਪਰ ਦਿੱਲੀ ਦੀ ਟੀਮ ਆਪਣੇ ਕਪਤਾਨ ਦਾ ਐਲਾਨ ਕਰਦੇ ਹੋਏ ਸ਼ਾਇਦ ਨਿਲਾਮੀ ਨੂੰ ਭੁੱਲ ਗਈ। ਇਸੇ ਕਾਰਨ ਦਿੱਲੀ ਦੀ ਟੀਮ ਨੇ ਦੱਖਣੀ ਅਫਰੀਕਾ ਦੇ ਖਿਡਾਰੀ ਜੇਪੀ ਡਿਊਮਿਨੀ ਨੂੰ ਆਪਣਾ ਕਪਤਾਨ ਐਲਾਨਿਆ ਹੈ। ਕਪਤਾਨ ਦੀ ਚੋਣ ਕਰਦੇ ਹੋਏ ਦਿੱਲੀ ਦੀ ਟੀਮ ਮੈਨੇਜਮੈਂਟ ਸ਼ਾਇਦ Yuvraj Singh ਅਤੇ ਟੀਮ ਦੇ ਦੂਜੇ ਸੀਨੀਅਰ ਖਿਡਾਰੀ ਐਂਜਲੋ ਮੈਥਿਊਜ਼ ਨੂੰ ਭੁੱਲ ਗਈ। ਡਿਊਮਿਨੀ ਦੀ ਕਾਬਲੀਅਤ ਤੇ ਕਿਸੇ ਨੂੰ ਸ਼ੱਕ ਨਹੀਂ, ਪਰ ਜਦ ਸਿਕਸਰ ਕਿੰਗ Yuvraj Singh team 'ਚ ਮੌਜੂਦ ਨੇ ਤਾਂ ਡਿਊਮਿਨੀ ਨੂੰ ਕਪਤਾਨ ਬਣਾਉਣ ਦੀ ਕੀ ਲੋੜ, ਇਹ ਤਾਂ ਸਿਰਫ ਦਿੱਲੀ ਦੀ ਟੀਮ ਹੀ ਜਾਣਦੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.